ਮਾਏ ਇਥੇ ਕੋਈ ਕਿਸੇ ਨੂੰ ਪਿਆਰ ਨਹੀਂ ਕਰਦਾ। ਮਾਏ ਇਥੇ ਕੋਈ ਕਿਸੇ ਨੂੰ ਪਿਆਰ ਨਹੀਂ ਕਰਦਾ। ਪਿੰਡਾ ਹੈ ਪਿੰਡੇ ਨੂੰ ਲੜਦਾ, ਰੂਹਾਂ ਦਾ ਸਤਿਕਾਰ ਨਾ ਕਰਦਾ। ਇੱਕ ਦੂਜੇ ਦੀ ਅੱਗ ਵਿੱਚ ਸੜਦਾ, ਇੱਕ ਦੂਜੇ ਦੇ ਪਾਲੇ ਠਰਦਾ, ਇੱਕ ਦੂਜੇ ਦੀ ਧੁੱਪ ਲਈ ਜਿਉਂਦਾ, ਇੱਕ ਦੂਜੇ ਦੀ ਛਾਂ ਲਈ ਮਰਦਾ। ਦਿਨ ਦੀਵੀਂ ਲੋਕਾਂ ਤੋਂ ਡਰਦਾ, ਰਾਤ ਪਵੇ ਆਪੇ ਤੋਂ ਡਰਦਾ। ਕੋਹਲੂ ਵਾਲਾ ਚੱਕਰ ਚੱਲਦਾ, ਹਰ ਕੋਈ ਆਪਣੇ ਆਪਾ ਛਲਦਾ। ਮਾਏ ਇੱਥੇ ਕੋਈ ਕਿਸੇ ਨੂੰ ਪਿਆਰ ਨਾ ਕਰਦਾ। ਪਿੰਡਾ ਹੈ ਪਿੰਡੇ ਨੂੰ ਲੜਦਾ, ਰੂਹਾਂ ਦਾ ਸਤਿਕਾਰ ਨਾ ਕਰਦਾ। ਇੱਕ ਦੂਜੇ ਦੀ ਅੱਗ ਵਿੱਚ ਸੜਦਾ, ਦੂਜੇ ਦੇ ਪਾਲੇ ਠਰਦਾ, ਇੱਕ ਦੂਜੇ ਦੀ ਧੁੱਪ ਲਈ ਜਿਉਂਦਾ, ਇੱਕ ਦੂਜੇ ਦੀ ਛਾਂ ਲਈ ਮਰਦਾ। ਦਿਨ ਦੀਵੀਂ ਲੋਕਾਂ ਤੋਂ ਡਰਦਾ, ਕੋਹਲੂ ਵਾਲਾ ਚੱਕਰ ਚੱਲਦਾ, ਹਰ ਕੋਈ ਆਪਣਾ ਆਪਾ ਛਲਦਾ। ਆਪਣੇ ਸੰਗ ਦੀ ਹੀ ਧੋਖਾ ਕਰਦਾ, ਹਰ ਕੋਈ ਆਪਣਾ ਆਪੇ ਵਰਦਾ, ਆਪਣੇ ਰੂਪ ਤੇ ਆਪੇ ਮਰਦਾ।